ਇੱਕ ਸੌ ਦਸ। ਅੱਛਾ, ਲਾਸਟ ਸੂਟ ਕਿਹੜਾ ਜੀ?
ਠੀਕ ਹੈ। ਇਹ ਸੂਟ ਹੈਗਾ ਜੀ ਆਪਣਾ, ਇਹ ਫੁੱਲ ਕਢਾਈ ਵਾਲਾ ਸੂਟ ਹੈ, ਹੈਵੀ ਸੂਟ ਹੈ, ਬਹੁਤ ਭਾਰਾ।
ਇਹ ਤਾਂ ਬਹੁਤ ਭਾਰਾ। Oh my God, can you pack up please?
ਹਾਂਜੀ, Of course.
Oh God, too heavy.
ਦੇਖਿਓ ਕਿਤੇ ਬਾਂਹ ਤੇ ਭਾਰ ਨਾ ਪੈ ਜੇ।
ਹਾਂਜੀ, ਆਲਰੇਡੀ ਡਨ। ਓਕੇ, ਇੱਕ ਮਿੰਟ ਡੀਅਰ।
ਇਹ ਸੂਟ ਹੈਗਾ ਜੀ ਆਪਣਾ ਚਾਰ ਸੌ ਪਚੱਤਰ ਦਾ, ਠੀਕ ਹੈ।
ਅੱਜ ਤੁਸੀਂ ਤੁਸੀਂ ਕਿੰਨੇ ਦੇ ਰਹੇ ਹੋ?
ਹਾਂਜੀ, ਪਰ ਡਿਸਕਾਊਂਟ ਕਰਕੇ ਇਹ ਤੁਹਾਨੂੰ ਪਊਗਾ ਆਲਮੋਸਟ ਸਵਾ ਕੁ ਦੋ ਸੌ ਦਾ।
ਸਵਾ ਦੋ ਸੌ। Oh my God, come on baby, hug me. Oh God, ਸਵਾ ਦੋ ਸੌ ਡਾਲਰ ਸੂਟ ਜਿਹੜਾ ਕਿ ਕਿੰਨੇ ਦਾ? ਪੰਜ ਸੌ ਦਾ। ਜੈ। ਅਗਲੀ ਕਾਲ ਨੰਬਰ ਚਾਰ ਕਾਲ ਲਾਈਨ ਤੋਂ।
ਚੱਲ ਬਾਰਾਂ ਜ਼ੀਰੋ ਨੌਂ ਲਾਈਨ ਤੇ ਹੋ ਜੀ।
ਹਾਂਜੀ,
ਅਹ ਕੀ ਨਾਮ ਤੁਹਾਡਾ ਬੀਬਾ?
ਹਾਂਜੀ, ਮੇਰਾ ਨਾਮ ਸਤਿੰਦਰ ਹੈ ਜੀ।
ਸਤਿੰਦਰ। ਤੁਹਾਡਾ ਆਈਡੀ ਦਾ ਨਾਮ ਸਤਿੰਦਰ, ਅਹ ਸਤਿੰਦਰ ਇਕੱਲਾ?
ਹਾਂਜੀ, ਸਤਿੰਦਰ ਚੀਮਾ।
ਕੌਰ ਜਾਂ ਸਿੰਘ ਭੈਣ ਜੀ ਵਰਤਦੇ ਹੋ ਤੁਸੀਂ?
ਹਾਂਜੀ, ਸਤਿੰਦਰ ਕੌਰ ਚੀਮਾ।
ਤੇ ਭੈਣ ਜੀ ਫਿਰ ਕੌਰ ਜਾਂ ਸਿੰਘ ਕਹਿਣ ਦੇ ਵਿੱਚ ਆਪਾਂ ਨੂੰ ਕੀ ਤਕਲੀਫ ਹੈ ਜੀ? ਆਪਾਂ ਤੁਹਾਡੀ ਕਾਲ ਕੱਟ ਰਹੇ ਹਾਂ। ਤੁਸੀਂ ਆਪਦਾ ਨਾਂ ਨਹੀਂ ਪੂਰਾ ਦੱਸ ਸਕਦੇ, ਮੈਂ ਹੈਰਾਨ ਆ ਜੀ ਜਿਨ੍ਹਾਂ ਤੇ।
ਅਸੀਂ ਲਾਈਨ ਕੱਟ ਰਹੇ ਹਾਂ, ਸਭ ਸਿਖਾ ਰਹੇ ਤੁਹਾਨੂੰ ਲੋਕਾਂ ਨੂੰ ਕਿ ਜਿਹਨੂੰ ਸਮਝ ਨਹੀਂ ਗਈ। ਤੁਸੀਂ ਜਦ ਨਾਂ ਦੱਸਦੇ ਹੋ ਤੁਹਾਨੂੰ ਇੰਨੀ, ਤੁਸੀਂ ਮਤਲਬ ਸਾਡਾ ਸਾਥ ਦਿਓ, ਤੁਹਾਨੂੰ ਢਾਈ ਸੌ ਡਾਲਰ ਦੀ ਚੀਜ਼ ਫ੍ਰੀ ਮਿਲ ਰਹੀ ਆ। ਤੁਸੀਂ ਨਾਂ ਦੱਸੋ, ਤੁਹਾਡਾ ਕੀ ਹੈ ਪੂਰਾ ਨਾਮ? ਅੱਛਾ, ਸਤਿੰਦਰ ਹੈ ਜੀ, ਫਲਾਨਾ ਜੀ, ਧਮਕੜਾ ਜੀ। ਹਾਂਜੀ ਭੈਣ ਜੀ, ਪਾਜੀ, ਤੁਸੀਂ ਦੱਸੋ ਕਿ ਸਾਡਾ ਨਾਮ ਵੀਰ ਜੀ ਆਹ ਆ, ਸੋ ਅਸੀਂ ਤੁਹਾਡੇ ਸਤਿਕਾਰ ਨਾਲ ਢਾਈ ਸੌ ਦੇ ਰਹੇ ਹਾਂ ਚੀਜ਼, ਅਸੀਂ ਢਾਈ ਸੌ ਟਾਈਮ ਵੇਸਟ ਹੋ ਰਿਹਾ। ਹਾਂਜੀ, ਅਗਲੀ ਕਾਲ ਨੰਬਰ ਇੱਕ ਕਾਲ ਲਾਈਨ ਤੇ, ਬੋਲੋ ਜੀ।
ਹਾਂਜੀ, ਮੈਂ ਫੋਨ ਕੀਤਾ, ਮੇਰਾ ਨਾਮ ਸਤਿੰਦਰ ਕੌਰ ਚੀਮਾ ਹੈ ਜੀ।
ਤੇ ਪਹਿਲਾਂ ਤੁਸੀਂ ਕਹਤਾ ਨਾ ਪੁੱਛਿਆ ਕਿ ਸਤਿੰਦਰ, ਤੁਸੀਂ ਕਿੰਨੀ ਉਮਰ ਦੇ ਹੋ ਇਸ ਵੇਲੇ?
ਮੇਰੀ ਉਮਰ ਪੰਜਾਹ ਸਾਲ ਹੈ ਜੀ।
ਪਰ ਪੰਜਾਹ ਸਾਲ ਦੇ ਵਿੱਚ ਤੁਸੀਂ ਕੁਝ ਸਿੱਖਿਆ ਨਹੀਂ ਭੈਣ ਜੀ, ਕਿਵੇਂ ਗੱਲ ਕਰਨੀ ਟੈਲੀਫੋਨ ਤੇ ਕਿਸੇ ਬੰਦੇ ਨਾਲ? ਕਿੰਨੀ ਸ਼ਰਮ ਆ ਰਹੀ ਹੈ ਮੈਨੂੰ ਕਿ ਤੁਹਾਨੂੰ ਮੈਂ ਤੁਹਾਡਾ ਟਾਈਮ ਵੇਸਟ ਕਰ ਰਿਹਾ ਮੈਂ ਆਪ ਜੀ ਦਾ। ਤੁਸੀਂ ਮੇਰੇ ਸਤਿਕਾਰਯੋਗ, ਮੇਰੇ ਸਿਰ ਦੇ ਤਾਜ ਹੋ, ਮੈਂ ਆਪ ਜੀ ਸਤਿਕਾਰ ਕਰ ਰਿਹਾ। ਕਿੱਥੋਂ ਭੈਣ ਜੀ ਪਿੰਡ ਤੋਂ? ਤੁਹਾਡਾ ਪਿੰਡ ਸ਼ਹਿਰ ਕਿਹੜਾ ਪੰਜਾਬ 'ਚ?
ਹਾਂਜੀ, ਅਸੀਂ ਲੁਧਿਆਣੇ ਤੋਂ ਹਾਂ ਜੀ, ਚੂੜ ਚੱਕ ਸਾਡਾ ਪਿੰਡ ਹੈ।
ਚੂੜ ਚੱਕ।
ਹਾਂਜੀ।
ਕਿੰਨਾ ਪੜ੍ਹੇ ਭੈਣ ਮੇਰੀਏ?
ਮੈਂ ਬੀਏ ਕੀਤੀ ਹੈ ਜੀ, ਬੀਏ ਬੀਐਡ।
ਬੀਏ ਬੀਐਡ ਕੀਤੀ ਹੋਈ ਆਪ ਜੀ ਨੇ।
ਹਾਂਜੀ।
ਫਿਰ ਤੁਸੀਂ ਤੁਹਾਡੀ ਜਿਹੜੀ ਭਾਸ਼ਾ ਇਹਦੇ ਵਿੱਚ ਨਰਮਾਈ ਕਿਉਂ ਨਹੀਂ ਹੈ?
ਮੇਰੇ ਪਾਸ ਤਾਂ ਹੈਗੀ ਹੈ ਜੀ ਨਰਮਾਈ, ਪਤਾ ਨਹੀਂ ਹੁਣ ਤੁਹਾਨੂੰ ਕਿੱਦਾਂ ਦਾ ਚਾਹੀਦਾ।
ਨਹੀਂ ਨਹੀਂ, the way you act react is not acceptable to journalist.
ਦੱਸੋ ਬਾਦ ਸਾਹਿਬ, ਤੁਹਾਨੂੰ ਕਿੱਦਾਂ ਚਾਹੀਦਾ ਹੁਣ?
ਆ ਦੇਖੋ, ਤੁਹਾਡੀ ਕਿੰਨੀ ਲੈਂਗੁਏਜ ਕਿੰਨੀ ਮਾੜੀ ਆ, ਕਿੰਨੀ ਭੈੜੀ ਲੈਂਗੁਏਜ ਆ, ਸਾਡੀ ਮਿੱਠੀ ਇੰਨੀ ਬੋਲੀ ਆ। ਤੁਸੀਂ ਬੀਏ ਬੀਐਡ ਕੀਤੀ ਆ, ਤੁਸੀਂ ਇੱਕ ਜਰਨਲਿਸਟ ਨਾਲ ਇਸ ਹਿਸਾਬ ਨਾਲ ਗੱਲ ਕਰ ਰਹੇ ਹੋ, ਤਾਂ ਅਸੀਂ ਬੱਚਿਆਂ ਨੂੰ ਕੀ ਸਿਖਾਵਾਂਗੇ?
ਹੂੰ
ਸੋ ਹਮੇਸ਼ਾ ਹੀ ਭੈਣ ਜੀ ਇੱਕ ਤਰੀਕਾ ਹੈ ਜ਼ਿੰਦਗੀ ਦਾ ਕਿ ਆਪਾਂ ਸਤਿਕਾਰ ਕਰਨਾ ਇੱਕ ਦੂਜੇ ਦਾ। ਅਸੀਂ ਇੱਕ ਹੋਸਟ ਹੈ, ਬੜੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਹਾਂ।
ਹੂੰ ਹੂੰ ਹਾਂਜੀ।
ਤੁਸੀਂ ਕੈਨੇਡਾ ਵਿੱਚ ਮੇਰੇ ਖਿਆਲ I don't ਕਿੰਨੀ ਉਮਰ ਦੇ ਹੋ, ਔਰ ਮੈਨੂੰ ਬਤਾਲੀ ਸਾਲ ਬ੍ਰੌਡਕਾਸਟਿੰਗ ਵਿੱਚ ਹੋ ਗਏ। ਮੈਂ ਅੱਜ ਹੈਰਾਨ ਹੋ ਗਿਆ ਕਿ ਇੱਕ ਬੀਏ ਬੀਐਡ ਸਤਿਕਾਰਯੋਗ ਮੇਰੀ ਭੈਣ ਜੀ ਮੇਰੇ ਨਾਲ ਗੱਲ ਕਰ ਰਹੇ ਹੋ, ਤਾਂ ਮੇਰੇ ਨਾਲ ਗੱਲ ਇਸ ਤਰ੍ਹਾਂ ਗੱਲ ਗੱਲ ਕਰ ਰਹੇ ਆ ਜਿਸ ਤਰ੍ਹਾਂ ਮੈਂ ਇੱਕ ਬੇਬੀ ਹੁੰਦਾ।
ਹੈਲੋ, ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਬੋਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਮ ਕੀ ਬੀਬਾ?
ਕਸ਼ਲਿਆ।
ਹੈਂ ਜੀ?
ਕਸ਼ਲਿਆ।
ਕਸ਼ਲਿਆ।
ਹਾਂਜੀ।
ਆਓ ਕਸ਼ਲਿਆ ਜੀ, ਕਿੱਥੋਂ ਆ ਪੰਜਾਬ ਤੋਂ?
ਕਸ਼ੱਲਿਆ ਇੱਕ ਮਹਾਭਾਰਤ 'ਚ ਕਰੈਕਟਰ ਵੀ ਹੈ ਨਾ ਜੀ।
ਮੈਂ ਜੀ ਹੈਗੀ ਹਾਂ ਹੁਸ਼ਿਆਰਪੁਰ ਤੋਂ।
ਹੈਂ ਜੀ?
ਹੁਸ਼ਿਆਰਪੁਰ ਤੋਂ।
ਹੈਂ ਜੀ?
ਹੁਸ਼ਿਆਰਪੁਰ ਤੋਂ ਜੀ।
ਤੁਹਾਡੀ ਬੋਲੀ ਦੇ ਵਿੱਚ ਮਿਠਾਸ ਕਿਉਂ ਨਹੀਂ ਹੈ? ਮਿਠਾਸ ਕੌਣ ਖਾ ਗਿਆ? ਕਿਹੜਾ ਔਂਤਰਾ ਖਾ ਗਿਆ?
ਨਹੀਂ ਵੀਰ, ਮਿਠਾਸ ਤਾਂ ਹੈਗੀ ਆ, ਹੁਣ ਆਪਾਂ ਸਿਆਣੇ ਹੋ ਗਏ ਆ ਨਾ, ਸੱਤਰ ਸਾਲ ਤੋਂ ਉੱਤੇ ਹੋ ਗਏ।
ਹੁਸ਼ਿਆਰਪੁਰ ਦੇ ਲੋਕ ਵੈਸੇ ਪੜ੍ਹੇ ਲਿਖੇ ਆ ਜੀ, ਸਿਆਣੇ ਆ ਹੁਸ਼ਿਆਰਪੁਰ ਦੇ ਲੋਕ।
ਆਈ ਸੀ। ਤੁਹਾਡਾ ਹੁਸ਼ਿਆਰਪੁਰ ਚ ਅੰਬ ਕਿੰਨੇ ਹੁੰਦੇ ਸੀ ਮਿੱਠੇ? ਤੁਸੀਂ ਮਿੱਠੇ ਹੋਣੇ ਚਾਹੀਦੇ ਸੀ ਇੰਨੇ। ਬੜੀ ਮਿਹਰਬਾਨੀ ਜੀ, ਮੈਂ ਤੁਹਾਨੂੰ ਅਹ, ਇੱਕ ਮਿਰਰ ਦੇ ਰਿਹਾ, ਠੀਕ ਹੈ ਜੀ।
Thank you ਜੀ।
ਕਿੰਨਾ ਪੜ੍ਹੇ ਹੋ ਆਪ ਜੀ?
ਮੈਂ ਦਸ ਦਸ ਵੀ ਨਹੀਂ ਪੜ੍ਹੀ ਹੈ।
ਦਸ ਵੀ ਨਹੀਂ ਪੜ੍ਹੇ, ਵਿੱਚੇ ਹਟ ਗਏ ਹੋ।
ਹੂੰ। ਉਹ ਵੀਰ, ਹੁਣ ਤੁਹਾਨੂੰ ਪਤਾ ਹੀ ਆ, ਉੱਥੇ ਇੰਡੀਆ 'ਚ ਕੁੜੀਆਂ ਨੂੰ ਭੇਜ ਭੇਜਦੇ ਨਹੀਂ ਸੀ ਪੜ੍ਹਨ ਵਾਸਤੇ ਦੂਰ।
ਸਹੀ ਗੱਲ, ਕੋਈ ਸਮਾਂ ਸੀ, ਪਰ ਅੱਜ ਕੱਲ ਤਾਂ ਲੜਕੀਆਂ ਜਿਹੜੀਆਂ ਪੜ੍ਹੀਆਂ ਨੇ, ਦੇਖ ਲਓ ਤੁਸੀਂ ਆਈਪੀਐਸ ਅਫਸਰ, ਆਈਪੀਐਸ ਅਫਸਰ।
ਸੱਤਰ ਸਾਲ ਪਹਿਲਾਂ ਥੋੜ੍ਹਾ ਪੜ੍ਹਾਉਂਦੇ ਸੀ ਵੀਰ,
ਨਹੀਂ, ਉਸ ਵੇਲੇ ਵੀ ਕੁੜੀਆਂ ਪੜ੍ਹਦੀਆਂ ਸੀ।
ਪਰ ਦੂਰ ਨੂੰ ਜਾਣ ਨਹੀਂ ਨਾ ਦਿੰਦੇ ਸੀ।
ਨਹੀਂ, ਘਰ ਡਿਪੈਂਡ ਕਰਦਾ ਘਰ ਦਾ ਹਾਲਾਤ ਕਿਹੋ ਜਿਹਾ ਸੀ।
ਹਾਂਜੀ ਹਾਂਜੀ, ਇਹ ਵੀ ਹੋ ਜਾਂਦਾ।
ਹਾਂਜੀ, ਹੁਣ ਤੁਸੀਂ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਸ਼ਮਾਇਆ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਆਪਣੇ ਬਾਰੇ ਗੱਲ ਕਰੋ। ਧੰਨਵਾਦ ਜੀ।
ਹਾਂਜੀ, ਡੈਫੀਨਿਟਲੀ।
ਅੱਛਾ ਜੀ।
ਆ ਮੈਂ ਤੁਹਾਨੂੰ ਫੁਲਕਾਰੀ ਦਿਖਾਣਾ ਚਾਹਾਂਗੀ।
ਜੀ
ਠੀਕ ਹੈ, ਇਹ ਆਪਣੀ ਪੰਜਾਬੀ ਫੁਲਕਾਰੀਆਂ ਨੇ।
ਜੀ,
ਠੀਕ ਹੈ, ਇਹ ਤੁਹਾਨੂੰ ਫੁਲਕਾਰੀ ਜਿਹੜੀ ਹੈ ਡਿਸਕਾਊਂਟ ਤੋਂ ਬਾਅਦ ਤੁਹਾਨੂੰ ਤਿਰਾਸੀ ਡਾਲਰ ਦੀ ਪਊਗੀ।
ਤੁਸੀਂ ਟੋਟਲ ਦੱਸੋ ਮੈਨੂੰ ਕਿੰਨੇ ਨੇ ਬੁੱਕ, ਤਾਂ ਕਿ ਲੋਕ ਭੱਜ ਕੇ ਆਉਣ ਕੱਲ ਨੂੰ।
ਹਾਂਜੀ, ਇਹਦਾ ਜਿਵੇਂ ਰੈਗੂਲਰ ਪ੍ਰਾਈਸ ਜੋ ਹੈਗਾ ਉਹ ਇੱਕ ਸੌ ਪੈਂਹਠ ਹੈ, ਕੱਲ ਨੂੰ ਤਿਰਾਸੀ ਡਾਲਰ ਦੀ।
ਹਾਂਜੀ, ਤੁਸੀਂ ਕੱਲ ਨੂੰ ਕਿੰਨੇ ਦੇ ਰਹੇ ਹੋ? ਓਕੇ, ਤਿਰਾਸੀ ਡਾਲਰ ਲੈ ਕੇ ਦਿਖਾਓ। ਕਮ ਔਨ ਬੇਬੀ, ਆ ਲਓ। ਓਕੇ, ਇਹ ਲੈ ਤਿਰਾਸੀ ਡਾਲਰ ਦੀ, ਤਿਰਾਸੀ ਡਾਲਰ ਦੀ, ਅੱਸੀ ਦੀ, ਅੱਸੀ ਡਾਲਰ ਵਿੱਚ ਫੁਲਕਾਰੀ।
ਹਾਂਜੀ,
ਆ ਲਓ, ਮਿੱਤਰਾਂ ਦੀ ਮੱਤ ਮਾਰੀ ਫੁਲਕਾਰੀ, ਮਿੱਤਰਾਂ ਦੀ ਮੱਤ ਮਾਰੀ।
ਆ ਤੁਹਾਨੂੰ ਫੁਲਕਾਰੀ ਕੱਲ ਨੂੰ ਮਿੱਤਰਾਂ ਦੀ ਮੱਤ ਮਾਰੀ।
ਹਾਂਜੀ,
ਆਹ ਫੁਲਕਾਰੀ ਤੁਹਾਨੂੰ ਕੱਲ ਨੂੰ ਪਚਾਨਵੇਂ ਡਾਲਰ ਦੀ ਪਊਗੀ ਜੀ।
ਪ੍ਰਿੰਸ ਨਾਲ ਹੈ ਸਾਡੀ ਯਾਰੀ। <laughs>